ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਖਿਰਕਾਰ ਨਾਨਕ ਦਾ ਨਾਮ ਹੀ ਉੱਚਾ। ਕਹਿੰਦੇ ਬਾਬੇ ਨਾਨਕ ਨੇ ਤੇਰਾ ਤੇਰਾ ਕੀਤੀ ਸੀ, ਤਾਂ ਉਹ ਤੇਰਾ ਨੇ ਪਤਾ ਨਹੀਂ ਕਿੰਨੇ ਕੁ ਘਰ ਵਸਾਏ ਸੀ। ਆਖਿਰਕਾਰ ਤੇਰਾ ਬਾਬੇ ਨਾਨਕ ਦੀ ਅੱਜ ਵੀ ਉਹ ਤੇਰਾ ਤੇਰਾ ਅੱਜ ਵੀ ਲੋਕ ਯਾਦ ਕਰਦੇ ਨੇ। ਤਾਂ ਉਸੇ ਲੜੀ ਦੇ ਵਿੱਚ ਹੜ੍ਹਾਂ ਦਾ ਜਿਹੜਾ ਬੁਰੇ ਟਾਈਮ ਦੇ ਵਿੱਚ ਪੰਜਾਬ ਦੇ ਲੋਕ ਨੇ ਇੱਕ ਦੂਜੇ ਦਾ ਸਹਾਰਾ ਬਣ ਰਹੇ ਨੇ। ਦੂਜੇ ਪਾਸੇ ਤਸਵੀਰਾਂ ਦਿਖਾ ਦਿੰਦੇ ਹਾਂ, ਇਹ ਸਾਰੇ ਮਲੋਟ ਨਿਵਾਸੀ ਨੇ, ਇਹ ਕੋਈ ਫਾਊਂਡੇਸ਼ਨ ਨਹੀਂ, ਲੇਕਿਨ ਸਾਰੇ ਮਲੋਟ ਨਿਵਾਸੀ, ਸਾਰੀਆਂ ਸੰਸਥਾਵਾਂ ਨੇ, ਸਾਰੀਆਂ ਸੰਸਥਾਵਾਂ ਦੇ ਆਗੂ ਨੇ, ਸਾਰੇ ਹੀ ਜਿਹੜੇ ਸ਼ਹਿਰ ਦੇ ਮੋਹਤਬਰ ਵਿਅਕਤੀ ਨੇ, ਹਰ ਇੱਕ ਦੇ ਸਹਿਯੋਗ ਨਾਲ, ਚਾਹੇ ਉਹ ਕੋਈ ਛੋਟਾ ਹੈ, ਚਾਹੇ ਉਹ ਕੋਈ ਵੱਡਾ ਹੈ, ਹਰ ਇੱਕ ਦੇ ਸਹਿਯੋਗ ਦੇ ਨਾਲ ਜਿਹੜੀ ਇਹ ਇੱਕ ਵੱਡੀ ਸੇਵਾ ਹੈ, 500 ਕਿੱਟ ਹੈ ਜਿਹੜੀ, ਰਾਹਤ ਸਮੱਗਰੀ ਹੈ ਜਿਹੜੀ, ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਭੇਜੀ ਜਾਣੀ ਹੈ। ਤਾਂ ਉਸ ਤੋਂ ਬਾਅਦ ਜਿਹੜੇ ਕੱਲ੍ਹ ਸ਼ਾਮ ਨੂੰ ਇਹ ਗੱਡੀਆਂ ਲੋਡ ਹੋਣਗੀਆਂ, ਕੱਲ੍ਹ ਤੱਕ ਉੱਥੇ ਪਹੁੰਚਾਈ ਜਾਵੇਗੀ। ਤਾਂ ਪੂਰੀ ਜਾਣਕਾਰੀ ਹੈ ਜਿਹੜੀ ਉਹ ਜਿਹੜੇ ਸਮਾਜ ਸੇਵੀ ਨੇ ਮਲੋਟ ਸ਼ਹਿਰ ਦੇ, ਉਹਨਾਂ ਤੋਂ ਲਵਾਂਗੇ, ਕਿਉਂਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਈਆਂ ਦੇ ਕਈ ਪਿੰਡ ਨੇ ਜਿਹੜੇ ਉਹ ਬਿਲਕੁਲ ਤਬਾਹ ਹੋ ਗਏ ਨੇ, ਬਿਲਕੁਲ ਜਿਹੜੇ ਗ੍ਰਸਤ ਨੇ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਤੇ ਉਸ ਤੋਂ ਬਾਅਦ ਹੁਣ ਦੇਖਣਾ ਕਿ ਲਗਾਤਾਰ ਮਲੋਟ ਸ਼ਹਿਰ ਦੇ ਨਿਵਾਸੀ ਵੀ ਅੱਗੇ ਆਏ ਨੇ, ਉਹ ਕਰਦੇ ਆ ਗੱਲਬਾਤ, ਕੀ ਕਹਿਣਾ ਹੈ ਮਲੋਟ ਸ਼ਹਿਰ ਦੇ ਨਿਵਾਸੀਆਂ ਦਾ, ਕਿ ਕਿਸ ਤਰ੍ਹਾਂ ਦੀ ਜਿਹੜੀ ਰਾਹਤ ਸਮੱਗਰੀ ਹੈ, ਕੀ ਕੁਛ ਹੈ ਉਹਨਾਂ ਵੱਲੋਂ ਪਹੁੰਚਾਇਆ ਜਾ ਰਿਹਾ ਹੈ। ਹਾਂਜੀ ਗਿੱਲ ਸਾਹਿਬ, ਕੀ ਕਹਿਣਾ ਚਾਹੋਗੇ, ਰਾਹਤ ਸਮੱਗਰੀ ਹੈ ਜਿਹੜੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਭੇਜ ਰਹੇ ਹੋ, ਕਿੰਨੀਆਂ ਕਿੱਟਾਂ ਨੇ, ਕੀ ਕੁਛ ਕਿੱਟਾਂ ਦੇ ਵਿੱਚ ਪਾਇਆ ਹੈ, ਕੀ ਕੁਛ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਏ ਹੋਏ ਹਨ, ਉਹਨਾਂ ਦੇ ਵਾਸਤੇ ਸਾਡੇ ਮਲੋਟ ਦੀ ਸਮੁੱਚੇ ਸ਼ਹਿਰ ਦੀ ਸੰਗਤ ਵੱਲੋਂ ਔਰ ਇਲਾਕੇ ਦੀ ਸੰਗਤ ਵੱਲੋਂ ਰਾਹਤ ਸਮੱਗਰੀ ਜਿਹੜੀ ਹੈ ਉਹ ਇਕੱਠੀ ਕੀਤੀ ਗਈ ਹੈ ਔਰ ਅੱਜ ਘੱਟੋ ਘੱਟ 500 ਕਿੱਟਾਂ ਜਿਹੜੀਆਂ ਨੇ ਉਹ ਤਿਆਰ ਕੀਤੀਆਂ ਗਈਆਂ ਹਨ ਔਰ ਹਰ ਕਿੱਟ ਦੇ ਵਿੱਚ ਘੱਟੋ ਘੱਟ 10 ਕਿਲੋ ਆਟਾ, 2-2.5 ਕਿਲੋ, 3 ਕਿਲੋ ਖੰਡ, ਚਾਹ ਪੱਤੀ, ਮਸਾਲੇ, ਘਿਓ, ਓਡੋਮਾਸ ਟੂਬਾਂ ਤੇ ਸਰੋਂ ਦਾ ਤੇਲ ਅਤੇ ਇਸ ਦੇ ਨਾਲ ਮੱਛਰਦਾਨੀਆਂ। ਸੋ ਇਹੋ ਜਿਹਾ ਸਾਰਾ ਸਮਾਨ ਪਾ ਕੇ, ਸਾਬਣਾਂ ਵਿੱਚ ਪਾ ਕੇ ਉਹ ਕਿੱਟਾਂ ਤਿਆਰ ਕੀਤੀਆਂ ਗਈਆਂ ਹਨ। ਔਰ ਅੱਜ ਇਹ ਘੱਟੋ ਜੋ 500 ਕਿੱਟ ਤਿਆਰ ਹੋਈ ਹੈ, ਇਸ ਕੱਲ੍ਹ ਸਵੇਰੇ ਠੀਕ 7 ਵਜੇ ਇੱਕ ਟਰੱਕ ਰਾਹੀਂ ਸੁਲਤਾਨਪੁਰ ਲੋਧੀ, ਜਿਹੜੇ ਉੱਥੋਂ ਦੇ ਦੋ ਪਿੰਡ ਹਨ, ਆਲੜੀ ਕਲਾਂ ਤੇ ਆਲੜੀ ਖੁਰਦ, ਉਹਨਾਂ ਪਿੰਡਾਂ ਦੇ ਵਿੱਚ ਇਹ ਪਹੁੰਚਾਈ ਜਾਵੇਗੀ ਔਰ ਉੱਥੋਂ ਦੇ ਪਿੰਡਾਂ ਨੂੰ ਇਹ ਵੱਧ ਤੋਂ ਵੱਧ ਜਿਹੜੀ ਹੈ ਸਾਡੇ ਵੱਲੋਂ, ਇਸ ਇਲਾਕੇ ਵੱਲੋਂ ਉਪਰਾਲਾ ਕੀਤਾ।
ਕੋਸਟ ਕਿੰਨੀ ਬਣੀ ਹੈ ਕਿੱਟ ਦੀ, ਕਿੰਨੇ ਦਾ ਪੂਰਾ ਸਮੱਗਰੀ ਇਹ ਤਿਆਰ ਹੋਈ ਹੈ?
ਇਹ ਮੈਂ ਸਮਝਦਾ ਕਿ ਜਿਹੜੀ ਸਾਡੀ 500 ਕਿੱਟ ਤੇ ਘੱਟੋ ਘੱਟ 5 ਲੱਖ ਦੇ ਕਰੀਬ ਹੋਵੇਗੀ, ਕਿਉਂਕਿ 1500-1600 ਰੁਪਇਆ ਇੱਕ ਕਿੱਟ ਤੇ ਜਿਹੜਾ ਹੈ ਉਹ ਖਰਚਾ ਆਇਆ ਹੈ। ਔਰ ਇਸ ਦੇ ਨਾਲ ਹੀ ਸਾਡੀ ਇਹ ਵੀ ਭਾਵਨਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਪੰਜਾਬ ਵਿੱਚ ਹੜ੍ਹ ਆਏ ਹਨ, ਉਹਨਾਂ ਵੀਰਾਂ ਵਾਸਤੇ ਲੰਗਰ ਜਿੱਥੇ ਅੱਜ ਲੰਗਰਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ, ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਵਾਸਤੇ ਤੇਲ ਦਾ ਪ੍ਰਬੰਧ, ਬੀਜ ਦਾ ਪ੍ਰਬੰਧ ਔਰ ਖਾਦ ਦਾ ਜਿਹੜਾ ਹੈ ਉਹ ਵੀ ਪ੍ਰਬੰਧ ਕੀਤਾ ਜਾਵੇਗਾ।
ਹੁਣ ਪਾਣੀ
ਇਹਦੇ ਵਿੱਚ ਸਹਿਯੋਗ ਕਿੰਨਾ ਕਿੰਨਾ ਦਾ ਰਿਹਾ, ਉਹਨਾਂ ਬਾਰੇ ਜ਼ਰੂਰ ਵੇਰਵਾ ਦਿਓ।
ਮੈਂ ਕਹਿਣਾ ਚਾਹੁੰਦਾ ਕਿ ਇਸ ਦੇ ਵਿੱਚ ਜਿੱਥੇ ਸਾਡੀਆਂ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਉਪਰਾਲਾ ਕੀਤਾ ਗਿਆ ਹੈ, ਵੱਖ-ਵੱਖ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਵੱਲੋਂ ਕੀਤਾ ਗਿਆ ਹੈ ਔਰ ਵੱਖ-ਵੱਖ ਯੂਨੀਅਨ ਵੱਲੋਂ ਇਹਦੇ ਵਿੱਚ ਪ੍ਰਬੰਧ ਕੀਤਾ ਗਿਆ ਤੇ ਸਮੁੱਚੇ ਸ਼ਹਿਰ ਔਰ ਇਲਾਕੇ ਦੀਆਂ ਸੰਗਤਾਂ ਨੇ ਇਹਦੇ ਵਿੱਚ ਭਰਪੂਰ ਯੋਗਦਾਨ ਪਾਇਆ ਹੈ ਤੇ ਮੈਂ ਸਾਰੀਆਂ ਸੰਗਤਾਂ ਦਾ ਰਿਣੀ ਹਾਂ, ਧੰਨਵਾਦੀ ਹਾਂ, ਜਿਨ੍ਹਾਂ ਨੇ ਬੇਅੰਤ ਇਹਦੇ ਵਿੱਚ ਸਹਿਯੋਗ ਦਿੱਤਾ।
ਹਾਂਜੀ ਬਾਬਾ ਜੀ, ਕੀ ਤੁਹਾਡਾ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜੀ ਅੱਜ ਜਿਹੜਾ ਰਾਸ਼ਨ?
ਮੇਰਾ ਨਾਮ ਬਾਬਾ ਸਰਬਜੀਤ ਸਿੰਘ, ਪਿੰਡ ਛਾਪਿਆਂ ਵਾਲੀ, ਭਲਾਈ ਕੇਂਦਰ ਗੁਰੂ ਰਾਮਦਾਸ ਸੇਵਾ ਸੁਸਾਇਟੀ, ਜਿਸ ਦੇ ਸੇਵਾਦਾਰ ਅਸੀਂ ਮੁੱਖ, ਔਰ ਇਹ ਸੰਸਥਾਵਾਂ ਜਿਹੜੀ ਹੈ ਕਾਫੀ ਸਮੇਂ ਤੋਂ ਸੇਵਾਵਾਂ ਦੇ ਵਾਸਤੇ ਨਿਭਾ ਰਹੀ ਹੈ ਸੇਵਾਵਾਂ, ਔਰ ਜਿਸ ਦੇ ਵਿੱਚ ਹੜ੍ਹ ਪੀੜਤਾਂ ਦੇ ਵਾਸਤੇ ਜਿੰਨਾ ਵੀ ਯੋਗਦਾਨ ਪਿਆ ਹੈ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ, ਸੰਸਥਾਵਾਂ ਦੇ ਨਾਲ, ਔਰ ਇਲਾਕੇ ਦੇ ਜਿੰਨੇ ਵੀ ਮੋਹਤਬਰ, ਜਿੰਨੇ ਵੀ ਸੇਵਾਦਾਰਾਂ ਨੇ ਸੇਵਾਵਾਂ ਨਿਭਾਈਆਂ ਨੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵੀ ਲੋੜ ਮੁਤਾਬਕ ਜਿੰਨੀ ਸਮੱਗਰੀ ਇਕੱਠੀ ਕਰਕੇ ਇਹ ਗੁਰੂ ਘਰ ਦੇ ਵਿੱਚ ਪਹੁੰਚਾ ਕੇ ਲੋੜਵੰਦਾਂ ਤੱਕ ਪਹੁੰਚਾਉਣ, ਹੜ੍ਹ ਪੀੜਤਾਂ ਵਾਸਤੇ ਪਹੁੰਚਾਉਣ ਵਾਸਤੇ ਉਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਮਦਦ ਕੀਤੀ। ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ ਹਾਂ।
ਹਾਂਜੀ ਸਰ, ਕੀ ਤੁਹਾਡਾ ਨਾਮ ਹੈ ਤੇ ਜਿਹੜਾ ਹੜ੍ਹ ਪੀੜਤਾਂ ਲਈ ਅੱਜ ਰਾਸ਼ਨ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ ਜੀ?
ਮੇਰਾ ਨਾਮ ਮਨੋਹਰ ਲਾਲ ਸ਼ਰਮਾ ਜੀ। ਮੈਂ ਗਵਰਨਮੈਂਟ ਟੀਚਰ ਯੂਨੀਅਨ ਪੰਜਾਬ ਜ਼ਿਲ੍ਹਾ ਮੁਕਤਸਰ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਜਿੱਥੇ ਪੰਜਾਬ ਦੀਆਂ ਸਮੁੱਚੀ ਸਮਾਜ ਸੇਵੀ ਸੰਸਥਾਵਾਂ ਵੱਲੋਂ ਹੜ੍ਹ ਪੀੜਤ ਸਾਡੇ ਭੈਣ ਭਰਾਵਾਂ ਦੇ ਮਦਦ ਦੇ ਲਈ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ, ਉੱਥੇ ਗਵਰਨਮੈਂਟ ਟੀਚਰ ਯੂਨੀਅਨ ਪੰਜਾਬ ਦੀ ਜਿਹੜੀ ਸੂਬਾਈ ਲੀਡਰਸ਼ਿਪ ਹੈ, ਉਹਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਗਵਰਨਮੈਂਟ ਟੀਚਰ ਯੂਨੀਅਨ ਪੰਜਾਬ ਨੇ ਵੀ ਤਰੱਦਦ ਕੀਤਾ ਹੈ ਕਿ ਜਿੱਥੇ ਜਿੱਥੇ ਵੀ ਰਾਹਤ ਸਮੱਗਰੀ ਜਿਹੜੀ ਇਕੱਤਰ ਕੀਤੀ ਜਾ ਰਹੀ ਹੈ, ਉਸ ਵਿੱਚ ਅਧਿਆਪਕਾਂ ਵੱਲੋਂ ਵੀ ਜਿਹੜੀ ਰਾਸ਼ੀ ਹੈ ਇਕੱਤਰ ਕਰਕੇ ਉਸ ਦੇ ਵਿੱਚ ਯੋਗਦਾਨ ਜਿਹੜਾ ਪਾਇਆ ਜਾਵੇ, ਕਿਉਂਕਿ ਸਿਆਣੇ ਕਹਿੰਦੇ, ਚਿੜੀ ਚੋਂਚ ਭਰ ਲਏਗੀ, ਨਦੀ ਨਾ ਘਟਿਓ ਨੀਰ, ਦਾਨ ਦੀਏ ਧਨ ਨਾ ਘਟੇ, ਕਹਿ ਗਏ ਭਗਤ ਕਬੀਰ। ਸਾਡਾ ਜਿਹੜਾ ਪੰਜਾਬ ਦਾ ਵਿਰਸਾ ਹੈ, ਬੜਾ ਮਹਾਨ ਵਿਰਸਾ ਹੈ ਔਰ ਅਸੀਂ ਅਧਿਆਪਕ ਜਿਹੜੇ ਆ ਪੰਜਾਬ ਸਰਕਾਰ ਦੇ ਮੁਲਾਜ਼ਮ ਆ, ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਆ ਕਿ ਉਹ ਜਿਹੜੇ ਹੜ੍ਹ ਪੀੜਤ ਸਾਡੇ ਭੈਣ ਭਰਾ ਹੈ, ਉਹਨਾਂ ਦੀ ਮਦਦ ਕਰੇ, ਕਿਉਂਕਿ ਹੁਣ ਭੀੜ ਦਾ ਸਮਾਂ ਹੈ, ਦੁੱਖ ਦਾ ਸਮਾਂ ਹੈ। ਉਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੈ ਵੱਡੇ ਪੱਧਰ ਤੇ ਹੋਇਆ, ਜ਼ਮੀਨਾਂ ਦਾ ਨੁਕਸਾਨ ਹੋਇਆ, ਮਕਾਨਾਂ ਦਾ ਨੁਕਸਾਨ ਹੋਇਆ ਔਰ ਜਿਹੜਾ ਇਹ ਭਰਪਾਈ ਤਾਂ ਨਹੀਂ ਕੀਤੀ ਜਾ ਸਕਦੀ ਜੋ ਅਸੀਂ ਲੋਕ ਤਰੱਦਦ ਕਰ ਰਹੇ ਹਾਂ, ਪਰੰਤੂ ਇਹ ਇੱਕ ਉਪਰਾਲਾ ਜ਼ਰੂਰ ਹੈ, ਇਹ ਇੱਕ ਸ਼ੁਭ ਸੰਕੇਤ ਹੈ। ਪੰਜਾਬ ਦੇ ਲੋਕ ਜਿਹੜੇ ਆ ਉਹ ਹਮੇਸ਼ਾ ਹੀ ਇੱਕ ਦੂਜੇ ਦੇ ਸਹਿਯੋਗ ਦੇ ਵਿੱਚ ਰਹੇ ਨੇ, ਇਸ ਕਰਕੇ ਅਸੀਂ ਵੀ ਇਸ ਵਿੱਚ ਉਪਰਾਲਾ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਅੱਜ ਪੰਜਾਬ ਦੇ ਵਿੱਚ ਸਮਾਂ ਬੜਾ ਭਿਆਨਕ ਚੱਲ ਰਿਹਾ ਹੈ, ਇੱਕ ਪਾਸੇ ਕੁਦਰਤ ਦੀ ਪ੍ਰਕੋਪੀ ਹੈ, ਦੂਸਰੇ ਪਾਸੇ ਲੋਕਾਂ ਵਾਸਤੇ ਔਰ ਇੱਥੋਂ ਦੇ ਜਾਨਵਰ ਜਿਹੜੇ ਨੇ ਪਸ਼ੂਆਂ ਵਾਸਤੇ ਬੜਾ ਇੱਕ ਅਹਿਮ ਸਮਾਂ ਹੈ। ਤਾਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ, ਸਮਾਜਿਕ ਧਾਰਮਿਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਜਿੱਥੇ ਉਹਨਾਂ ਵਾਸਤੇ ਰਾਸ਼ਨ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ, ਉੱਥੇ ਇਹਦੇ ਨਾਲ ਹੀ ਸਾਡਾ ਇਹ ਉਪਰਾਲਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਦੁਬਾਰਾ ਤੋਂ ਸੈਟਅਪ ਕਰਨ ਦੇ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਪੈਣੀ ਹੈ। ਜਿੱਥੇ ਮੈਡੀਕਲ ਦੀ ਲੋੜ ਪੈਣੀ ਆ, ਉੱਥੇ ਤੇਲ ਦੀ ਲੋੜ ਪੈਣੀ ਆ, ਬੀਜਾਂ ਦੀ ਲੋੜ ਪੈਣੀ ਆ। ਤਾਂ ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਅਸੀਂ ਰਾਸ਼ੀ ਇਕੱਠੀ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ, ਸਾਡੀ ਕੋਸ਼ਿਸ਼ ਇਹੀ ਹੈ ਜਥੇਬੰਦੀਆਂ ਦੀ ਵੀ ਇੱਕ ਦੋ ਪਿੰਡ ਹਰੇਕ ਅਸੀਂ ਅਡਾਪਟ ਕਰ ਲਈਏ, ਤਾਂ ਉਹਨਾਂ ਦੀ ਲੰਬੇ ਸਮੇਂ ਤੱਕ ਮਦਦ ਕੀਤੀ ਜਾਵੇ। ਸਾਡੀ ਸੋਚ ਇਹੀ ਹੈ ਵੀ ਥੋੜਾ ਇੱਕਦਮ ਰਾਸ਼ਨ ਨਾ ਪਹੁੰਚਾ ਕੇ ਲੰਬੇ ਸਮੇਂ ਵਾਸਤੇ ਉਹਨਾਂ ਦੀ ਜਿਹੜੀ ਮਦਦ ਕੀਤੀ ਜਾਵੇ, ਤਾਂ ਜੇ ਉਹਨਾਂ ਦਾ ਮੁੜ ਤੋਂ ਜਿਹੜਾ ਘਰ ਉਹ ਵਸਦਾ ਹੋ ਸਕੇ। ਔਖਾ ਸਮਾਂ ਹੈ, ਇਸ ਔਖੇ ਸਮੇਂ ਦੇ ਵਿੱਚ ਸੰਗਤਾਂ ਜਿਹੜੀਆਂ ਪੰਜਾਬ ਦੀਆਂ ਨਾਲ ਹੈ, ਕਿਉਂਕਿ ਪੰਜਾਬ ਹਮੇਸ਼ਾ ਗੁਰਾਂ ਦੇ ਨਾਂ ਤੇ ਵਸਦਾ ਰਿਹਾ ਹੈ ਤੇ ਗੁਰਾਂ ਦੇ ਨਾਂ ਤੇ ਹੀ ਵਸਦਾ ਹੀ ਸ਼ੋਭਾ ਦਿੰਦਾ ਹੈ।